ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਟਰੈਕਟਰ ਸੋਨਾਲੀਕਾ ਲੈ ਕੇ ਹਾਜ਼ਰ ਹੋਏ ਹਾਂ, ਬਿਲਕੁਲ ਸਾਫ਼ ਕੰਡੀਸ਼ਨ ਵਿੱਚ ਟਰੈਕਟਰ ਆ। ਸੋਨਾਲੀਕਾ ਟਰੈਕਟਰ ਆ ਜੀ, ਮਾਡਲ ਦੋ ਹਜ਼ਾਰ ਇੱਕ ਆ ਤੇ ਚਿੱਪ ਵਾਲੀ ਕਾਪੀ ਆ ਤੇ ਦੋ ਹਜ਼ਾਰ ਸਤਾਈ ਤੱਕ ਟਰੈਕਟਰ ਦੀ ਪਾਸਿੰਗ ਆ ਤੇ ਟਰੈਕਟਰ ਸੈਂਟਰ ਗੇਅਰ ਆ ਜੀ, ਸਾਰਾ ਸੁੱਕਾ ਟਰੈਕਟਰ ਆ, ਸਿੰਪਲ ਸਟੀਅਰਿੰਗ ਦੇ ਨਾਲ ਆ ਤੇ ਸੈਂਟਰ ਗੇਅਰ ਆ ਜੀ। ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਸੱਤਰ ਪੈਸੇ ਪਿਛਲੇ ਟਾਇਰ ਆ ਪੱਕੇ ਤੇ ਅਗਲੇ ਟਾਇਰ ਟਰੈਕਟਰ ਦੇ ਹੈਗੇ ਆ ਪੰਜਾਹ ਪੈਸੇ। ਫੁੱਲ ਸਾਫ਼ ਤੇ ਸਾਰਾ ਓਰੀਜਨਲ ਟਰੈਕਟਰ ਹੈ ਜੀ। ਹੈਵੀ ਬੰਪਰ ਲੱਗਿਆ ਹੋਇਆ ਤੇ ਘੋੜਾ ਬੰਪਰ ਹੈਵੀ ਲੱਗਿਆ ਹੋਇਆ ਜੀ। ਐਲ ਈ ਡੀ ਲਾਈਟਾਂ ਨਵੀਆਂ, ਨਵੀਂ ਫਾਈਬਰ ਵਾਲੀ ਛਤਰੀ ਲੱਗੀ ਆ, ਹੁੱਕ ਹੈਵੀ ਲੱਗੀ ਆ, ਸਾਈਡ ਤੇ ਟਰੈਕਟਰ ਦੀ ਬੈਟਰੀ ਆ ਹੈਵੀ ਹੁੱਕ ਦੇ ਨਾਲ। ਇੰਜਨ ਗੀਅਰ ਦਾ ਸਾਰਾ ਕੰਮ ਤਸੱਲੀ ਬਖਸ਼ ਹੋਇਆ ਹੋਇਆ ਜੀ। ਟਰੈਕਟਰ ਦੀ ਫੁੱਲ ਗਾਰੰਟੀ ਆ, ਡਬਲ ਡਿਸਟ੍ਰੀਬਿਊਟਰ ਦੇ ਨਾਲ ਆ ਜੀ, ਸਿੰਪਲ ਸਟੀਅਰਨ ਆ, ਟਰੈਕਟਰ ਸਾਫ਼ ਤੇ ਫੁੱਲ ਸਾਫ਼ ਆ ਜੀ। ਸਕਰੀਨ ਤੇ ਬਾਈ ਦਾ ਨੰਬਰ ਆ, ਸਾਰੀ ਜਾਣਕਾਰੀ ਆਪਾਂ ਨੰਬਰ ਤੋਂ ਲੈ ਸਕਦੇ ਆ। ਸਾਡੀ ਵੀਡੀਓ ਵੇਖਣ ਲਈ ਬਹੁਤ ਧੰਨਵਾਦ, ਸਾਡੇ ਨਾਲ ਜੁੜੇ ਰਹੋ।
ਟਰੈਕਟਰ ਦਾ ਰੇਟ ਦੋ ਲੱਖ ਤੇ ਅਠੱਤੀ ਹਜ਼ਾਰ ਆ, ਬਾਕੀ ਮੌਕੇ ਤੇ ਮਾਣ ਤਾਣ ਆ ਜੀ। ਸਕਰੀਨ ਤੇ ਨੰਬਰ।